ਰ ਨਾ ਰ ਨਾ ਰ ਨੂੰ ਰੇ ਨਾ ਰੇ ਰ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Honsle Buland ਵਿੱਚ। ਦੋਸਤੋ, ਜਿਵੇਂ ਕਿ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਹਰੇਕ ਪਿੰਡ ਵਿੱਚ ਘੁਮਾਰਾਂ ਦੀ ਜ਼ਰੂਰਤ ਹੁੰਦੀ ਸੀ, ਕਿਉਂਕਿ ਪਹਿਲਾਂ ਬਰਤਨ ਵਾਲੇ ਭਾਂਡੇ ਜ਼ਿਆਦਾਤਰ ਘੁਮਿਆਰ ਘਰਾਣਾ ਹੀ ਬਣਾਉਂਦਾ ਹੁੰਦਾ ਸੀ। ਤੇ ਅੱਜ ਅਸੀਂ ਆਏ ਹਾਂ ਜੀ Chandigarh ਦੇ ਵਿੱਚ ਅ, ਸਾਡੇ ਸਦਾ ਰਾਮ ਜੀ ਦੇ ਕੋਲ, ਜੋ ਕਿ ਇਹ ਕਿੱਤਾ ਪੁਰਾਣੇ ਜ਼ਮਾਨੇ ਤੋਂ ਕਰਦੇ ਆ ਰਹੇ ਨੇ, ਪੀੜ੍ਹੀ ਦਰ ਪੀੜ੍ਹੀ ਕਰਦੇ ਆ ਰਹੇ ਨੇ। ਗੱਲਬਾਤ ਕਰਾਂਗੇ ਜੀ ਸਦਾ ਰਾਮ ਜੀ ਨਾਲ। ਅ, ਸਤਿ ਸ਼੍ਰੀ ਅਕਾਲ ਸਦਾ ਰਾਮ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਦਾ ਰਾਮ ਜੀ, ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ ਜੀ, ਤੇ ਬੜਾ ਹੀ ਦੇਖਣ ਨੂੰ ਸ- ਕਲਾਤਮਕ ਕਲਾ ਕਲਾ ਦਾ ਨਮੂਨਾ ਲੱਗ ਰਿਹਾ ਜੀ, ਹੈ ਨਾ ਜੀ?
ਇਹ ਹੁਣ ਤਾਂ ਇਹ- ਹਾਂਜੀ ਹਾਂਜੀ ਹਾਂਜੀ। ਹੁਣ ਤਾਂ ਇਹ ਸਮਝ ਲਓ ਵੀ ਇਸ ਕੰਮ ਵਾਸਤੇ ਲੋਕ ਜਿਹੜੇ ਜਿਨ੍ਹਾਂ ਨੂੰ ਨਹੀਂ ਸੀ ਪਤਾ ਹੁੰਦਾ, ਹੁਣ ਉਹ ਸੱਭਿਆਚਾਰਕ ਵੀ ਕਰਾਉਂਦੇ ਆ।
ਹਾਂਜੀ, ਸੱਭਿਆਚਾਰਕ ਵੀ ਕਰਾਉਂਦੇ ਨੇ, ਹਾਂ, ਹਨਾ ਜੀ?
ਹਾਂਜੀ ਹਾਂਜੀ।
ਉੱਥੇ ਬੁਲਾ ਕੇ ਬੱਚਿਆਂ ਨੂੰ ਸਿਖਾਇਆ ਜਾਂਦਾ ਵੀ ਇਸ ਚੀਜ਼ ਨੂੰ ਕਿੱਦਾਂ ਆਪਾਂ ਕਰੀਦਾ, ਮਿੱਟੀ ਨੂੰ।
ਹਾਂ ਹਾਂਜੀ। ਹਾਂ, ਸਿਖਾਇਆ ਜਾਂਦਾ ਉਹਨਾਂ ਨੂੰ, ਦੱਸੀ ਜਾਂਦੀ ਹੈ, ਇਸ ਕੰਮ ਦੀ ਨੌਲੇਜ ਦੱਸੀ ਜਾਂਦੀ ਹੈ ਇਹ ਕਿੱਦਾਂ ਮਿੱਟੀ ਨੂੰ ਆਪਾਂ ਤਿਆਰ ਕਰਨਾ।
ਹਾਂ ਹਾਂਜੀ, ਮਿੱਟੀ ਤੋਂ ਕਿਲਾ ਕਿਵੇਂ ਕਲਾ ਨੂੰ। ਜੀ।
ਹਾਂਜੀ, ਹੁਣ ਤੇ ਚਲੋ ਮਸ਼ੀਨਾਂ ਆ ਗਈਆਂ, ਇਹ ਵੀ ਮਸ਼ੀਨ ਹੀ ਸਮਝੋ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਪਹਿਲਾਂ ਅਸੀਂ ਸਾਰਾ ਕੰਮ ਉਹ ਡੰਡੇ ਵਾਲੇ ਦੇ ਸਿੱਖੇ ਆ।
ਹੱਥਾਂ ਨਾਲ ਕਰਦੇ, ਹੱਥਾਂ ਨਾਲ ਕਰਦੇ ਸੀ।
ਹਾਂ।
ਹਾਂਜੀ ਹਾਂਜੀ। ਜੇ ਸਦਾ ਰਾਮ ਜੀ ਜੇ ਗੱਲ ਕਰੀਏ ਵੀ ਤੁਸੀਂ ਇਹ ਪੀੜ੍ਹੀਆਂ ਤੋਂ ਕੰਮ ਕਰਦੇ ਆ ਰਹੇ ਹੋ, ਹਨਾ ਜੀ, ਤੇ ਇਹਦਾ ਕੋਈ ਪ- ਇਤਿਹਾਸ ਵੀ ਹੈ ਜੀ ਤੁਹਾਡੇ ਘਰਾਣੇ ਦਾ?
ਹਾਂਜੀ ਹਾਂਜੀ।
ਜਿਵੇਂ ਘੁਮਿਆਰ ਘਰਾਣਾ ਜਿਹੜਾ ਹੁੰਦਾ ਜੀ, ਕੋਈ ਇਤਿਹਾਸ ਵੀ ਹੈ ਇਸ ਚੀਜ਼ ਦਾ?
ਹਾਂਜੀ ਹਾਂਜੀ। ਪਤਾ ਜੀ ਇਤਿਹਾਸ ਦੀ ਪਤਾ ਕੀ ਗੱਲ ਆ, ਇੱਕ ਤੇ ਆਪਣੇ ਜਿਹੜੇ ਸਾਡੇ ਪ੍ਰਜਾਪਤੀ ਲੋਕ ਸੀ ਨਾ,
ਹਾਂਜੀ
ਪਿਛਲੇ ਪੁਰਾਣੇ ਜ਼ਮਾਨੇ 'ਚ ਥੋੜ੍ਹੀ ਜਿਹੀ ਅਨਪੜ੍ਹਤਾ ਸੀ।
ਹਾਂਜੀ ਹਾਂਜੀ।
ਹਾਂਜੀ, ਤੇ ਅਨਪੜ੍ਹਤਾ ਹੋਣ ਦੇ ਕਰਕੇ ਇਹਦਾ ਇਤਿਹਾਸ ਇੰਨਾ ਮਸ਼ਹੂਰ ਨਹੀਂ ਹੈ।
ਜੀ ਜੀ। ਮਸ਼ਹੂਰ ਨਹੀਂ ਹੈ, ਲੋਕਾਂ ਨੂੰ ਪਤਾ ਨਹੀਂ ਇਸ ਬਾਰੇ।
ਹਾਂਜੀ, ਪਤਾ ਨਹੀਂ ਹੈ। ਹਾਂ, ਇਹ ਤੇ ਬਾਅਦ ਬਹੁਤ।
ਹਾਂ, ਲੇਕਿਨ ਜ਼ਰੂਰਤ ਸੀ ਇਸ ਕੰਮ ਦੀ, ਕਿਉਂਕਿ ਹਰੇਕ ਦੇ ਘਰ ਭਾਂਡੇ, ਘੜੇ, ਗਾਗਰਾਂ।
ਹਾਂਜੀ, ਇਹ ਤਾਂ ਇਹ ਸੋਚ ਲਓ ਵੀ ਹੁਣ ਤੁਸੀਂ ਜਨਮ ਤੋਂ ਲੈ ਕੇ ਮਰਨ ਤੱਕ ਇਹਦੀ ਸਾਨੂੰ ਲੋੜ ਪੈਂਦੀ ਹੈ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ, ਕੋਈ ਵੀ ਤੁਸੀਂ ਸ਼ੁਭ ਕਾਰਜ ਕਰ ਲਓ, ਪਾਠ ਪੂਜਾ ਕਰ ਲਓ, ਇਹਦੀ ਲੋੜ ਪਹਿਲਾਂ ਪਏਗੀ।
ਹਾਂਜੀ, ਬਿਲਕੁਲ। ਬੰਦੇ ਦੇ ਸ਼ੁਰੂਆਤ ਵੀ ਇੱਥੇ ਹੁੰਦੀ ਤੇ ਐਂਡ ਵੀ ਇੱਥੇ ਹੁੰਦੀ।
ਸ਼ੁਰੂਆਤ ਇੱਥੋਂ ਹੀ, ਐਂਡ ਵੀ ਇੱਥੇ ਹੁੰਦਾ।
ਹਾਂ, ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਐਂਡ 'ਚ ਬੰਦੇ ਦਾ ਨਾ ਘੜਾ ਆਪਾਂ ਉਹ ਕਰਦੇ ਆ, ਕੱਚਾ ਘੜਾ ਬਣਾ ਕੇ, ਹੈ ਨਾ ਜੀ?
ਜੇ ਉਹੀ ਮੈਂ ਦੱਸਿਆ ਨਾ ਜੀ, ਜਨਮ ਤੋਂ ਲੈ ਕੇ ਤੇ ਅਖੀਰ ਤੱਕ, ਮਰਨ ਤੱਕ ਇਹਦੀ ਲੋੜ ਪੈਂਦੀ ਹੈ।
ਜੀ ਜੀ। ਹਾਂਜੀ, ਲੋੜ ਪੈਂਦੀ, ਯਾਨੀ ਕਿ ਮਿੱਟੀ ਦੇ ਨਾਲ ਮਿੱਟੀ ਐਂਡ 'ਚ ਹੋਣਾ ਹੀ ਹੈ, ਪਰ ਇਹ ਵੀ ਇੱਕ ਕੁਦਰਤੀ ਕਹਿ ਸਕਦੇ ਹੋ ਨਾ ਵੀ ਇਹ ਸਮਾਨ ਦੀ ਆਪਾਂ ਨੂੰ ਲੋੜ ਪੈਂਦੀ ਹੈ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। ਪੈਂਦੀ ਆ ਜੀ। ਹੁਣ ਤਾਂ ਚਲੋ ਆਪਣਾ ਯੁੱਗ ਮਸ਼ੀਨੀ ਯੁੱਗ ਆ ਗਿਆ, ਤੇ ਹੋਰ ਵੀ ਚੀਜ਼ਾਂ ਪਲਾਸਟਿਕ ਲੈ ਲਓ ਜਾਂ ਹੋਰ ਕੋਈ ਹਰ ਚੀਜ਼ ਦੀ ਮਤਲਬ।
ਮਸ਼ੀਨੀ ਯੁੱਗ ਆ ਗਿਆ ਜੀ। ਹਾਂ, ਗਮਲੇ ਜਿਵੇਂ ਅੱਜ ਕੱਲ੍ਹ ਪਲਾਸਟਿਕ ਸੈਰਾਮਿਕ ਦੇ ਆ ਗਏ ਨੇ ਜੀ, ਪਹਿਲਾਂ ਤਾਂ ਮਿੱਟੀ ਦੇ ਹੀ ਹੁੰਦੇ ਸੀ ਜੀ।
ਹਾਂਜੀ, ਪਲਾਸਟਿਕ ਦੇ ਚੱਲ ਗਏ ਆ। ਪਹਿਲਾਂ ਮਿੱਟੀ ਦੇ ਹੀ ਸੀ।
ਹਾਂਜੀ
ਤੇ ਇਹ ਕਰਕੇ ਨਾ ਵਿੱਚ ਜੇ ਕੁਝ ਸਾਲ ਪਹਿਲਾਂ, ਮਤਲਬ ਵੀਹ ਪੱਚੀ ਸਾਲ ਪਿੱਛੇ ਆਪਾਂ ਚੱਲੀਏ ਜੀ, ਉਦੋਂ ਇਹਦੀ ਡਿਮਾਂਡ ਬਹੁਤ ਘੱਟ ਗਈ ਸੀ, ਬਹੁਤ ਜ਼ਿਆਦਾ।
ਹਾਂਜੀ। ਜੀ ਜੀ। ਜੀ ਜੀ।
ਹਾਂਜੀ। ਫੇਰ ਕੁਝ ਗੌਰਮੈਂਟ ਨੇ ਵੀ ਸਹਾਰਾ ਲਾਇਆ।
ਸਹਾਰਾ ਲਾਇਆ ਜੀ। ਜਿਵੇਂ ਆ ਆ ਜਿੱਥੇ ਤੁਸੀਂ ਰਹਿ ਰਹੇ ਹੋ, ਕੰਮ ਸ਼ੁਰੂ ਕੀਤਾ ਹੋਇਆ ਜੀ, ਇਹ ਵੀ ਸਰਕਾਰ ਵੱਲੋਂ ਹੈਲਪ ਹੈ ਕੁਛ?
ਹਾਂਜੀ ਹਾਂਜੀ, ਹੈਗੀ ਆ ਜੀ, ਬਿਲਕੁਲ।
ਅੱਛਾ ਜੀ, ਕੀ ਹੈਲਪ ਹੋਈ ਸੀ ਸਰਕਾਰ ਵੱਲੋਂ?
ਇਹ ਹੈਲਪ ਇਹ ਹੋਈ ਹੈ ਜੀ, ਇਹ ਜਿਹੜੀ ਸਾਨੂੰ ਇਹ ਜਗ੍ਹਾ ਦਿੱਤੀ ਹੋਈ ਆ, ਇਹ ਸਾਨੂੰ ਇਸੀ ਕੰਮ ਵਾਸਤੇ ਸਪੈਸ਼ਲ ਦਿੱਤੀ ਹੈ।
ਹਾਂਜੀ। ਅੱਛਾ, ਅਲਾਟ ਕੀਤੀ ਹੋਈ ਹੈ Chandigarh ਵੱਲੋਂ ਜੀ?
ਹਾਂਜੀ, Chandigarh ਵੱਲੋਂ।
ਕੀ ਬਾਤ ਹੈ ਜੀ।
ਇਹ ਮਤਲਬ ਇਹ Chandigarh ਦੇ ਵਿੱਚ ਅੰਦਰ ਆ, ਪਰ ਥੋੜਾ ਜਿਹਾ ਆਪਾਂ ਜਾਵਾਂਗੇ ਫਿਰ ਨਾਲ ਬਾਰਡਰ ਪੰਜਾਬ ਦਾ ਸ਼ੁਰੂ ਹੋ ਜਾਣਾ।
ਠੀਕ ਹੈ ਜੀ। ਮੋਹਾਲੀ ਸ਼ੁਰੂ ਹੋ ਜਾਂਦਾ ਜੀ, ਹੈ ਨਾ ਜੀ?
ਹਾਂਜੀ।
ਜੀ ਜੀ ਜੀ।
ਤੇ
ਤੇ ਇਸ ਕੰਮ 'ਚ ਜੇ ਆਪਾਂ ਗੱਲ ਕਰੀਏ ਜੀ, ਕਈ ਦੇਖੋ ਔਂਕੜਾਂ ਵੀ ਹੁੰਦੀਆਂ ਨੇ, ਕਿਉਂਕਿ ਮਸ਼ੀਨੀਕਰਨ ਆ ਗਿਆ ਏ, ਹਨਾ, ਲੋਕਾਂ ਦਾ ਹੁਣ ਇਹਨਾਂ ਨੂੰ ਘੱਟ ਯੂਜ਼ ਕਰਦੇ ਨੇ ਭਾਂਡਿਆਂ ਭੁੰਡਿਆਂ ਨੂੰ, ਹੈ ਨਾ ਜੀ?
ਹਾਂਜੀ ਹਾਂਜੀ। ਉਹ ਘੱਟ ਇਸੇ ਵਾਸਤੇ ਹੁਣ ਫੈਂਸੀ ਜ਼ਮਾਨਾ ਹੋ ਗਿਆ ਥੋੜਾ ਜਿਹਾ, ਤਾਂ ਘੱਟ ਕਰਦੇ ਲੋਕ।
ਫੈਂਸੀ ਜ਼ਮਾਨਾ ਹੋ ਗਿਆ ਜੀ, ਬਿਲਕੁਲ। ਤਾਂ ਘੱਟ ਕਰਤਾ, ਸਹੀ ਗੱਲ।
ਹੁਣ ਸੋ ਇਹਨੂੰ ਕਹਿੰਦੇ ਉਹ ਕੀ ਕਰਨਾ ਠੀਕਰਿਆਂ ਦਾ ਘਰ ਚ ਲਿਆ ਕੇ, ਇਦਾਂ ਕਹਿ ਦਿੰਦੇ ਆ।
ਕੀ ਕਰਨਾ, ਹਾਂ ਬਿਲਕੁਲ ਜੀ। ਹਾਂ, ਪਹਿਲਾਂ ਤਾਂ ਜਿਵੇਂ ਮੱਟਾਂ 'ਚ ਹੈ ਨਾ ਜੀ ਆਟਾ ਹੁੰਦਾ ਸੀ, ਦਹੀਂ ਵੀ ਆਪਾਂ ਉਹਨਾਂ 'ਚ ਜਮਾਉਂਦੇ ਸੀ, ਨਹੀਂ ਇਹ ਬਹੁਤ ਵਧੀਆ ਜੰਮਦਾ ਸੀ।
ਪਹਿਲਾਂ ਤਾਂ ਸਾਰਾ ਕੰਮ ਹੀ ਮਤਲਬ ਭਾਂਡਿਆਂ 'ਚ ਹੀ ਹੁੰਦਾ ਸੀ। ਹਾਂ, ਹੁਣ ਉਹ ਜਿਹੜੇ ਦਹੀਂ ਵਾਲੇ ਕੁੰਡੇ ਸੀ, ਹੁਣ ਲੋਕ ਪਿੱਛੇ ਜਿਹੇ ਬਿਲਕੁਲ ਛੱਡ ਗਏ ਸੀ।
ਛੱਡ ਕੇ ਜੀ।
ਫੇਰ ਕੁਝ ਗੌਰਮੈਂਟ ਨੇ ਵੀ ਜ਼ੋਰ ਲਾਇਆ, ਕੁਝ ਬਾਕੀ ਜਿਹੜੀ ਸਾਇੰਸ ਹੈ ਨਾ, ਜਿਹੜੀ ਮੈਡੀਕਲ ਸਾਇੰਸ ਆ, ਇਹਨੇ ਵੀ ਬੜਾ ਜ਼ੋਰ ਲਾਇਆ ਹੁਣ, ਕਿਉਂਕਿ ਇਸ ਭਾਂਡੇ 'ਚ ਨਾ ਬਿਮਾਰੀ ਕਿਸੇ ਕਿਸਮ ਦੀ ਨਹੀਂ ਹੈ, ਕਿਸੇ ਕਿਸਮ ਦੀ ਵੀ ਬਿਮਾਰੀ ਨਹੀਂ ਹੈਗੀ।
ਜੀ ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਮਾਰੀ ਕਿਸੇ ਕਿਸਮ ਦੀ। ਬਿਲਕੁਲ ਜੀ, ਬਿਲਕੁਲ।
ਦੂਜੀ ਗੱਲ ਇਹ ਆ ਵੀ ਕੋਈ ਨਾ ਕੋਈ ਬਿਮਾਰੀ ਇਸ ਤੋਂ ਦੂਰ ਹੁੰਦੀ ਆ, ਲੱਗਦੀ ਨਹੀਂ ਗੀ।
ਹਾਂਜੀ ਹਾਂ, ਨਾਲੇ ਭੱਠੀ 'ਚ ਤਪਣੇ ਆ ਜੀ, ਜਿਹੜਾ ਬੈਕਟੀਰੀਆ ਕੁਛ ਵੀ ਹੋਊਗਾ ਮਿੱਟੀ 'ਚ ਉਹ ਖਤਮ ਹੋ ਜਾਣਾ ਜੀ, ਉਹ ਖਤਮ ਹੋ ਜਾਣਾ ਜੀ।
ਹਾਂਜੀ ਹਾਂ, ਫਿਰ ਕੁਛ ਵੀ ਉਹ ਸਭ ਨਸ਼ਟ ਹੋ ਜਾਣਾ। ਹਾਂ,
ਕਿੰਨਾ ਕੁ ਟਾਈਮ ਇਹਨੂੰ ਫਿਰ ਤੁਸੀਂ ਭੱਠੀ 'ਚ ਲਾ ਕੇ ਰੱਖਦੇ ਹੋ ਜੀ?
ਇਹਨੂੰ ਜੀ ਲੱਗਦੇ ਆ ਕੋਈ ਤਿੰਨ ਚਾਰ ਦਿਨ ਲੱਗ ਜਾਂਦੇ ਆ।
ਅੱਛਾ, ਤਿੰਨ ਚਾਰ ਦਿਨ ਭੱਠੀ 'ਚ ਪੈਣਗੇ।
ਭੱਠੀ 'ਚ ਅੱਗ 'ਚ ਹੀ ਰਹਿੰਦੇ ਆ ਭਾਂਡੇ।
ਠੀਕ ਹੈ ਜੀ, ਠੀਕ ਹੈ।
ਫਿਰ ਤਿੰਨ ਚਾਰ ਦਿਨ ਬਾਅਦ ਠੰਡੇ ਹੋਣੇ ਸ਼ੁਰੂ ਹੋ ਗਈ, ਫਿਰ ਆਪਾਂ ਭਾਂਡੇ ਬਾਹਰ ਕੱਢ ਲੈਣੇ।
ਜੀ ਜੀ ਜੀ। ਠੀਕ ਹੈ ਜੀ। ਤੇ ਆ ਮਿੱਟੀ ਵਗੈਰਾ ਦਾ ਤੁਸੀਂ ਪ੍ਰਬੰਧ ਕਿੱਥੋਂ ਕਰਦੇ ਆ ਜੀ, ਸ਼ਹਿਰ 'ਚ ਰਹਿ ਕੇ?
ਇਹ ਜੀ ਮਿੱਟੀ ਹੁਣ ਇਹ ਸਪੈਸ਼ਲ ਹੁੰਦੀ ਆ ਜੀ, ਹਰ ਜਗ੍ਹਾ ਤੇ ਮਿਲਦੀ ਨਹੀਂ ਜੀ।
ਅੱਛਾ ਜੀ।
ਹਾਂਜੀ, ਇਹ ਜਿੱਥੇ ਜਿੱਥੇ ਚੀਕਣੀ ਮਿੱਟੀ ਹੁੰਦੀ ਆ ਉੱਥੇ ਜੇ ਮੰਨ ਲਓ ਉੱਥੇ ਖਤਮ ਹੋ ਗਈ ਜਾਂ ਜਗ੍ਹਾ ਰੁਕ ਗਈ ਕਿਸੇ ਕਾਰਨ, ਫਿਰ ਕਿਤੇ ਹੋਰ ਪਾਸੇ ਦੇਖਣੀ ਪੈਂਦੀ।
ਹਾਂਜੀ। ਜਗ੍ਹਾ ਬਿਲਕੁਲ। ਅੱਛਾ ਜੀ।
ਫਿਰ ਜਿਹੜੇ ਲਿਆਉਂਦੇ ਆ ਨਾ, ਉਹਨਾਂ ਨੂੰ ਕਹੀਦਾ ਵੀ ਆਹ ਮਿੱਟੀ ਇੱਥੋਂ ਤੁਸੀਂ ਭਰ ਭਰ ਕੇ ਲਿਆਓ, ਕਿਉਂਕਿ ਹੁਣ ਜੇ ਸਾਰਾ ਕੰਮ ਅਸੀਂ ਤਾਂ ਕਰਨੇ।
ਜੀ ਜੀ ਜੀ। ਠੀਕ ਹੈ ਜੀ। ਯਾਨੀ ਕਿ ਇਹ ਵੀ ਸ਼ਹਿਰ ਦੇ ਕੋਲ ਇੱਕ ਤਰ੍ਹਾਂ ਦਾ ਔਖਾ ਹੀ ਕੰਮ ਹੋ ਗਿਆ ਜੀ, ਹੈ ਨਾ ਜੀ?
ਹਾਂ ਜੀ, ਬਹੁਤ ਉਹੀ ਤਾਂ ਸਹੀ।
ਤੇ ਫਿਰ ਬਾਲਣ ਵੀ ਯੂਜ਼ ਕਰਦੇ ਹੋਵੋਗੇ ਜੀ ਇਹਦੇ ਇਹਦੇ ਵਾਸਤੇ?
ਹਾਂਜੀ ਹਾਂਜੀ, ਬਾਲਣ ਜਿਹੜੇ ਆਪਣੇ ਪਾਥੇ ਹੁੰਦੀ ਆ, ਹੁਣ ਉਹਨਾਂ ਦੇ ਜ਼ਿਆਦਾ ਵਰਤੋਂ ਹੁੰਦੀ ਹੈ ਇਸ ਕੰਮ।
ਹਾਂਜੀ। ਉਹਨਾਂ ਦੀ ਜ਼ਿਆਦਾ ਵਰਤੋਂ ਹੁੰਦੀ ਹੈ, ਬਿਲਕੁਲ।
ਹਾਂ, ਇਹ 'ਚ ਹੁਣ ਨਾ ਤਾਂ ਅਸੀਂ ਲੱਕੜ ਨੂੰ ਯੂਜ਼ ਕਰ ਸਕਦੇ, ਲੱਕੜ ਵੀ ਜੇ ਕਰਾਂਗੇ ਤਾਂ ਬਹੁਤ ਘੱਟ, ਕਿਉਂਕਿ ਲੱਕੜ ਦਾ ਸੇਕ ਇੱਕਦਮ ਹੁੰਦਾ, ਇਹਨੂੰ ਚਾਹੀਦੀ ਬਹੁਤ ਸਲੋ।
ਜੀ ਜੀ ਜੀ। ਅੱਛਾ ਜੀ, ਇਹਨੂੰ ਸਲੋ ਅੱਗ ਚਾਹੀਦੀ ਹੈ, ਧੀਮੀ ਆਂਚ।
ਹਾਂ, ਆਸਤੇ ਆਸਤੇ ਚੱਲੇ ਅੱਗ,
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਨਾਲ ਸਹੀ ਪੱਕਦਾ ਏ। ਜੇ ਆਪਾਂ ਜ਼ਿਆਦਾ ਇੱਕਦਮ ਹੀ ਸੇਕ ਦੇਤਾ, ਫਿਰ ਉਹੀ ਗੱਲ ਹੁੰਦੀ ਆ ਵੀ ਉਹ ਪਟਾਕੇ ਜਿਹੇ ਪੈ ਜਾਂਦੇ ਨੇ।
ਠੀਕ ਹੈ ਜੀ। ਜੀ ਜੀ। ਹਾਂਜੀ, ਤੁਹਾਡੇ ਬੱਚੇ ਵੀ ਹੋਣਗੇ ਜੀ?
ਬੱਚੇ ਹੈਗੇ, ਇੱਕ ਮੁੰਡਾ ਇੱਕ ਕੁੜੀ ਆ ਜੀ ਦੋ।
ਅੱਛਾ ਜੀ, ਉਹ ਵੀ ਇਸ ਕੰਮ 'ਚ ਹੱਥ ਵਟਾਉਂਦੇ ਨੇ ਜੀ?
ਹਾਂ, ਵਟਾਉਂਦੇ ਆ ਬਿਲਕੁਲ।
ਅੱਛਾ ਜੀ।
ਹਾਂ, ਪਰ ਉਹ ਆਪਣਾ ਦੂਜਾ ਕੰਮ ਵੀ ਕਰਦੇ।
ਠੀਕ ਹੈ ਜੀ। ਅੱਗੇ ਅੱਗੇ ਤੁਹਾਨੂੰ ਕੀ ਲੱਗਦਾ ਵੀ ਬੱਚੇ ਕਰਨਗੇ ਜੀ ਆਉਣ ਵਾਲੀਆਂ ਪੀੜ੍ਹੀਆਂ?
ਦੇਖੋ ਜੀ, ਬੱਚਿਆਂ ਨੇ ਤਾਂ ਜਿਹੜਾ ਤਾਂ ਇਸ ਕੰਮ ਦਾ ਕਾਰੀਗਰ ਹੋ ਗਿਆ ਮੰਨ ਲਓ, ਉਹਦਾ ਕਰੂਗਾ, ਚਾਹੇ ਥੋੜਾ ਕਰੇ ਜ਼ਿਆਦਾ ਕਰੇ, ਉਹਨੇ ਕਰਨਾ।
ਹਾਂ। ਕਰੂਗਾ, ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਕਾਰੀਗਰ ਨਹੀਂ ਬਣਿਆ ਫਿਰ ਨਹੀਂ ਉਹਨੇ ਕਰਨਾ।
ਨਹੀਂ, ਹਾਂਜੀ ਜੀ ਜੀ। ਨਹੀਂ, ਮੇਰਾ ਕਹਿਣਾ ਮਤਲਬ ਜਿਵੇਂ ਅੱਜ ਕੱਲ੍ਹ ਪੜ੍ਹ ਲਿਖ ਕੇ ਬੱਚੇ ਹੈ ਨਾ ਜੀ, ਫਿਰ ਅ, ਅਗਲਾ ਜੌਬਾਂ ਤੇ ਲੱਗ ਜਾਂਦਾ, ਪ੍ਰੋਫੈਸ਼ਨਲ ਲਾਈਫ ਸ਼ੁਰੂ ਹੋ ਜਾਂਦੀ ਹੈ ਜੀ ਉਹਨਾਂ ਦੀ।
ਹਾਂਜੀ ਹਾਂਜੀ, ਬਸ ਇਸੇ ਕਰਕੇ ਇਸੇ ਕਰਕੇ ਛੱਡਦੇ ਜਾ ਰਹੇ। ਹੁਣ ਨਵਾਂ ਕਾਰੀਗਰ ਜੇ ਤੇ ਤਿਆਰ ਨਹੀਂ ਹੁੰਦਾ।
ਛੱਡ ਦਿਓ। ਠੀਕ ਹੈ ਜੀ।
ਹਾਂਜੀ, ਆਪਾਂ ਜੇ ਹੁਣ ਮਦਦ ਕਰਦੇ ਆ, ਮੰਨ ਲਓ ਜਿਵੇਂ ਚੱਕ ਥੱਲ ਹੋ ਗਈ, ਇੱਥੋਂ ਚੱਕ ਕੇ ਉੱਥੇ ਰੱਖਣਾ ਵੀ ਹੈ, ਤੇ ਉਹ ਕੰਮ ਸਾਰਾ ਕਰਾਉਂਦੇ ਆ।
ਯਾਨੀ ਕਿ ਮਦਦ ਵੈਸੇ ਕਰਦੇ ਨੇ ਬੱਚੇ। ਠੀਕ ਹੈ, ਠੀਕ ਹੈ ਜੀ। ਜੀ ਜੀ ਜੀ।
ਪਰ ਬਾਕੀ ਬਣਾਉਣ ਵਾਲਾ ਜਿਹੜਾ ਕੰਮ ਆ ਉਹ ਬਹੁਤ ਘੱਟ ਕਰਦੇ ਆ।
ਤੇ ਘਟ ਗਿਆ ਹੈ ਨਾ ਜੀ ਅੱਗੇ ਅੱਗੇ ਜਿਵੇਂ ਜਿਵੇਂ ਹੈ ਨਾ ਜੀ। ਪਰ ਕਹਿੰਦੇ ਵੀ ਇਹ ਟਾਈਮ ਮੁੜ ਕੇ ਵੀ ਆਉਂਦਾ ਹੁੰਦਾ ਕਈ ਵਾਰ ਹੈ ਨਾ ਜੀ।
ਵੇਖੋ ਜੀ, ਆਹ ਮੁੜ ਕੇ ਆਇਆ ਏ।
ਜਿਵੇਂ ਪਹਿਲਾਂ।
ਹੁਣ ਮੰਨ ਲਓ ਸੰਨ ਅੱਸੀ ਤੋਂ ਲੈ ਕੇ ਤੇ ਜੀ ਆਪਣੇ ਨੱਬੇ ਪਚਾਨਵੇਂ ਤੱਕ ਇਹੋ ਜਿਹਾ ਟਾਈਮ ਸੀ ਜਿਹੜਾ ਵੀ ਇਹ ਕੰਮ ਬਿਲਕੁਲ ਠੱਪ ਹੋਣ ਤੇ ਆ ਗਿਆ।
ਹਾਂਜੀ। ਠੱਪ ਹੋਣ ਵਾਲਾ ਹੋ ਗਿਆ ਸੀ, ਬਿਲਕੁਲ ਬਿਲਕੁਲ।
ਨਾ ਤਾਂ ਭਾਂਡਾ ਵਿਕਦਾ ਸੀ, ਨਾ ਕੋਈ ਖਰੀਦਦਾ ਸੀ, ਲੋਕ ਪਸੰਦ ਘੱਟ ਕਰਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਹੁਣ ਤਾਂ ਦੇਖੋ ਦੁਬਾਰੇ ਘੜੇ ਘੜਿਆਂ ਦੇ ਪਾਣੀ ਤੇ ਆ ਗਏ ਨੇ।
ਹੁਣ ਹਾਂ ਹਾਂਜੀ, ਉਹ ਤੈਨੂੰ ਦੱਸਿਆ ਨਾ, ਫਿਰ ਦੁਬਾਰਾ ਹੁਣ ਚਾਹੇ ਗੌਰਮੈਂਟ ਵੱਲੋਂ ਲਾ ਲਓ ਥੋੜ੍ਹੀ ਜਿਹੀ ਸਹਾਇਤਾ, ਚਾਹੇ ਤੁਸੀਂ ਆਪਣੇ ਮੈਡੀਕਲ ਸਾਇੰਸ ਵੱਲੋਂ ਲਾ ਲਓ, ਕਿਉਂਕਿ ਉਹਨਾਂ ਨੇ ਵੀ ਜ਼ੋਰ ਡਾਕਟਰਾਂ ਨੇ ਦਿੱਤਾ ਵੀ ਜਿਹੜਾ ਘੜੇ ਦਾ ਪਾਣੀ ਆ ਉਹ ਨਿਰੋਗਾ ਆ,
ਹਾਂਜੀ। ਜੀ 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 ਜੀ। ਹਾਂਜੀ। ਨਿਰੋਗਾ, ਬਿਲਕੁਲ, ਕਈ ਰੋਗਾਂ ਤੋਂ ਛੁਟਕਾਰਾ ਮਿਲਦਾ।
ਉਹ 'ਚ ਕੋਈ ਕਿਸੇ ਕਿਸਮ ਦੀ ਬਿਮਾਰੀ ਨਹੀਂ ਹੈਗੀ। ਫਿਰ ਇਹ ਇੱਕ ਕੰਮ ਇਹੋ ਜਿਹਾ ਅੱਜ ਦੇ ਯੁੱਗ ਦੇ ਵਿੱਚ ਇਹੋ ਹੀ ਖਾਲਸ ਕੰਮ ਆ ਜਿਹ 'ਚ ਕੋਈ ਮਿਲਾਵਟ ਨਹੀਂ ਹੁੰਦੀ।
ਹਾਂ, ਖਾਲਸ ਕੰਮ ਹੈ ਬਿਲਕੁਲ। ਹਾਂ, ਇਹ 'ਚ ਕੋਈ ਮਿਲਾਵਟ ਨਹੀਂ ਕਰ ਸਕਦਾ, ਮਿੱਟੀ ਨਾਲ ਮਿੱਟੀ ਨਾਲ ਕਿਆ ਮਿਲਾਵਟ ਕਰਨੀ ਹੈ ਨਾ ਜੀ।
ਹਾਂਜੀ,
ਤੇ ਉਹਨਾਂ ਨੇ ਮਿਹਨਤ ਦੇ ਪੈਸੇ ਆ ਜਿਹੜੇ ਤੁਹਾਡੇ ਹੈਗੇ ਆ, ਇਹ 'ਚ ਇਹ 'ਚ ਕੋਈ ਤੁਸੀਂ ਠੱਗੀ ਨਹੀਂ ਮਾਰ ਸਕਦੇ, ਇਹ 'ਚ ਕੋਈ ਠੱਗੀ ਠੁੱਗੀ ਵਾਲਾ ਕੰਮ ਵੀ ਨਹੀਂ ਹੈ, ਹੈ ਨਾ ਜੀ।
ਬਸ ਬਸ ਬਸ, ਇਹੀ ਕੰਮ ਰਹਿ ਗਿਆ ਅੱਜ ਦੇ ਯੁੱਗ 'ਚ, ਕੁਛ ਨਹੀਂ। ਫੇਰ ਦੂਜੀ ਗੱਲ ਦੇਖੋ ਜੀ, ਹਰ ਚੀਜ਼ ਦਾ ਕਬਾੜ ਵਿਕ ਜਾਂਦਾ, ਵਿਕਦਾ ਨਾ।
ਹਾਂ, ਇਹ ਤਾਂ ਨਹੀਂ, ਇਹਨੇ ਮਿੱਟੀ ਹੋਣਾ ਹੈ ਨਾ ਜੀ।
ਜਿਹੜਾ ਆਪਾਂ ਸੜਕ 'ਤੇ ਕੂੜਾ ਲੋਕ ਹੁੰਦੇ ਆ, ਇਹ ਵੀ ਕਬਾੜ ਵਿਕਦਾ ਆ, ਲੇਕਿਨ ਇਸ ਚੀਜ਼ ਦਾ ਕਬਾੜ ਨਹੀਂ।
ਹਾਂ, ਕਬਾੜ ਵਿਕਦਾ ਬਿਲਕੁਲ। ਕਬਾੜ ਨਹੀਂ ਹੋਣਾ, ਨਾਲੇ ਕੁਦਰਤ ਕੁਦਰਤ ਵਾਸਤੇ, ਨੇਚਰ ਵਾਸਤੇ ਕੋਈ ਨੁਕਸਾਨ ਨਹੀਂ ਇਸ ਚੀਜ਼ ਦਾ।
ਇਹਦਾ ਤੁਹਾਡੇ ਨਹੀਂ ਨੁਕਸਾਨ, ਨਾ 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 ਨਾ, ਬਿਲਕੁਲ ਨੁਕਸਾਨ ਨਹੀਂ ਹੈ।
ਜਿਵੇਂ ਲਿਫਾਫੇ ਪਏ ਆ ਉਹ, ਇਹਨੇ ਤਾਂ ਫਿਰ ਉਹੀ ਮਿੱਟੀ ਬਣ ਜਾਣਾ
ਮਿੱਟੀ ਉਹ ਬਣ ਜਾਣਾ ਨਾ, ਮੰਨ ਲਓ ਦਸ ਵੀਹ ਸਾਲ ਜੇ ਪਿਆ ਰਿਹਾ ਤਾਂ ਉਹ ਮਿੱਟੀ ਬਣ ਜਾਣਾ।
ਤੇ ਫਿਰ
ਹਾਂ,
ਮਿੱਟੀ ਬਣ ਜੂਗਾ ਜੀ। ਤੇ ਇਹਦਾ ਸੇਲ ਦਾ ਕਿੱਥੇ ਕਿੱਥੇ ਕਰਦੇ ਹੋ, ਕਿਵੇਂ ਸੇਲ ਹੁੰਦੀ ਹੈ ਤੁਹਾਡੀ, ਵੇਚਦੇ ਕਿਵੇਂ ਹੋ?
ਸਾਡੀ ਸੇਲ ਇੱਥੋਂ ਹੋ ਜਾਂਦੀ ਹੈ। ਸਾਡੇ ਕੋਲ ਜਿਹੜੇ ਆਪਣੇ ਥੋਕ ਦੇ ਵਪਾਰੀ ਹੁੰਦੇ ਨਾ, ਹਾਂਜੀ, ਉਹ ਉੱਥੋਂ ਸਾਡੇ ਕੋਲ ਘਰੋਂ ਹੀ ਲੈ ਜਾਂਦੇ, ਸਾਨੂੰ ਕਿਤੇ ਆਉਣ ਜਾਣ ਦੀ ਲੋੜ ਨਹੀਂ ਪੈਂਦੀ
ਅੱਛਾ ਜੀ, ਥੋਕ ਦੇ ਲੈ ਜਾਂਦੇ ਨੇ। ਠੀਕ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਜੀ। ਕਹਿਣ ਦਾ ਮਤਲਬ ਵੀ ਜੇ ਬੰਦਾ ਕ- ਕੰਮ ਕਰੇ ਤੇ ਗੁਜ਼ਾਰਾ ਠੀਕ ਹੈ, ਇਹਦੇ 'ਚ ਮਿਹਨਤ ਕਰਨੀ ਪੈਣੀ ਹੈ ਬਸ ਥੋੜੀ ਜਿਹੀ, ਹੈ ਨਾ ਜੀ।
ਬਾਈ। ਹਾਂਜੀ ਹਾਂਜੀ, ਮਿਹਨਤ ਹੈ ਜੀ ਜ਼ਰੂਰ, ਸਰੀਰਕ ਮਿਹਨਤ ਹੈਗੀ ਇਹ 'ਚ।
ਸਰੀਰ ਤੇ ਮਿਹਨਤ ਹੈ, ਬਿਲਕੁਲ।
ਪਹਿਲਾਂ ਨਾਲੋਂ ਤਾਂ ਇਹ 'ਚ ਮਿਹਨਤ ਵੀ ਘੱਟ ਗਈ ਹੈ।
ਹੂੰ, ਜਿਸ ਤਰ੍ਹਾਂ ਹੁਣ ਮਸ਼ੀਨੀਕਰਨ ਹੋ ਗਿਆ ਜਿਵੇਂ, ਹੈ ਨਾ ਜੀ, ਮੋਟਰ ਲਾ ਲਈ, ਹੁਣ ਸੌਖਾ ਹੋ ਗਿਆ ਕੰਮ।
ਹੁਣ ਆ ਜਿਵੇਂ ਆਪ ਹੁਣ ਲਾ ਲਓ, ਫੇਰ ਮੋਟਰ ਲੱਗ ਗਈ ਹੈ। ਹਾਂਜੀ ਹਾਂਜੀ, ਫੇਰ ਇੱਕ ਦੂਜੀ ਮਸ਼ੀਨ ਆ ਗਈ ਆਪਣੇ ਮਿੱਟੀ ਨੂੰ ਤਿਆਰ ਕਰਨ ਵਾਲੀ।
ਅੱਛਾ ਜੀ।
ਪਹਿਲਾਂ ਨੇ ਤੇ ਲੱਤਾਂ ਨਾਲ ਤਿਆਰ ਕਰਨੇ ਨੂੰ ਗੁੰਨਣਾ।
ਹਾਂ ਬਿਲਕੁਲ, ਉਹ ਦੁੰਮੜ ਵਾਂਗੂ ਹੈ ਨਾ, ਉਹ ਕਰੀ ਜਾਂਦੇ ਤਿਆਰ।
ਹਾਂਜੀ, ਹੈ ਹਾਂ, ਤੇ ਬੰਦਾ ਤੇ ਬਸ ਉਹ ਮਿੱਟੀ ਜੋਗਾ ਹੀ ਰਹਿ ਜਾਂਦਾ ਸੀ।
ਜੀ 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 ਜੀ।
ਹੁਣ ਇਹ ਆ ਵੀ ਹੁਣ ਉਹ ਮਸ਼ੀਨ ਆਉਣ ਦੇ ਨਾਲ ਬੜਾ ਕੰਮ ਸੌਖਾ ਹੋ ਗਿਆ।
ਬੜਾ ਕੰਮ ਸੌਖਾ ਜੀ।
ਹਾਂਜੀ,
ਦੇਖੋ ਜੀ, ਕੰਮ ਤਾਂ ਚਲੋ ਮਿਹਨਤ ਹੈ ਹਰੇਕ ਕੰਮ 'ਚ ਹੈ, ਹਰੇਕ ਕੰਮ 'ਚ ਹੀ ਹੈ ਮਿਹਨਤ ਦੇਖੋ ਜੀ।
ਮਿਹਨਤ ਹੈਗੀ ਹੈ ਜੀ। ਹਾਂ, ਮਿਹਨਤ ਤਾਂ ਹਰ ਕੰਮ 'ਚ ਹੀ ਆ, ਬਸ ਫਰਕ ਇੰਨਾ ਹੀ ਆ ਵੀ ਕਿਸੇ 'ਚ ਥੋੜੀ ਜਿਹੀ ਘੱਟ ਆ, ਕਿਸੇ 'ਚ ਜ਼ਿਆਦਾ, ਫਿਰ ਇਸ ਕੰਮ 'ਚ ਥੋੜੀ ਜ਼ਿਆਦਾ ਹੀ ਆ।
ਹਾਂਜੀ, ਹਰੇਕ ਕੰਮ 'ਚ ਘੱਟ ਹੈ ਕਿਸੇ ਜ਼ਿਆਦਾ।
ਇਸ ਯੁੱਗ ਦੇ ਹਿਸਾਬ ਨਾਲ ਵੇਖੀਏ ਨਾ ਆਪਾਂ ਤੇ ਇਹ ਫਿਰ ਵੀ ਸਾਰਾ ਕੰਮ ਹੱਥ ਨਾਲ ਹੀ ਕਰਨਾ ਪੈਂਦਾ।
ਜੀ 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 ਜੀ। ਤੇ ਫਿਰ ਇੱਕ ਸਿੱਧਾ ਜਿਹਾ ਕੁਐਸਚਨ ਵੀ ਜਿੰਨੀ ਕੁ ਆਪਾਂ ਮਿਹਨਤ ਕਰਦੇ ਮੁੱਲ ਮਿਲ ਜਾਂਦਾ ਆਪਾਂ ਨੂੰ ਉਹਨਾਂ ਕੁ?
ਬਸ ਇਹ ਆ ਵੀ ਦਾਲ ਰੋਟੀ ਸਹੀ ਚੱਲ ਜਾਂਦੀ ਆ,
ਠੀਕ ਹੈ ਜੀ, ਯਾਨੀ ਕਿ ਆਈ ਚਲਾਈ ਚੱਲੀ ਜਾਂਦੀ।
ਬਾਕੀ ਇਹ ਨਹੀਂ ਗਾ ਵੀ ਆਦਮੀ ਧਨ ਜੁੜ ਗਿਆ।
ਹਾਂ, ਠੀਕ ਹੈ।
ਹਾਂਜੀ, ਇਹ ਕੰਮ ਦਾ।
ਚਲੋ ਉਹ ਤਾਂ ਦੇਖੋ ਤੁਸੀਂ ਮਿਹਨਤ ਕਰਦੇ ਹੋ, ਪ੍ਰਮਾਤਮਾ ਨੇ ਸੁਣੀ ਹੈ, Chandigarh ਐਡਮਿਨਿਸਟ੍ਰੇਸ਼ਨ ਨੇ ਤੁਹਾਨੂੰ ਪੰਜ ਪੰਜ ਮਰਲੇ ਦੇ ਪਲਾਟ ਦੇ ਦਿੱਤੇ।
ਹਾਂ, ਹਾਂਜੀ ਹਾਂਜੀ, ਦੇਖਤੇ ਆ ਜੀ।
ਅੱਜ ਦੀ ਗੱਲ ਕਰੀਏ Chandigarh ਬਾਰੇ, ਸ਼ਹਿਰ 'ਚ ਪੰਜਾਹ ਸੱਠ ਲੱਖ ਰੁਪਏ ਦਾ ਬਣਦਾ ਹੈ ਜੀ, ਕਹਿੰਦੇ ਜੀ ਜਗ੍ਹਾ ਮਿਲਦੀ ਨਹੀਂ ਹੈ ਤੁਹਾਨੂੰ ਤਾਂ।
ਹਾਂਜੀ, ਬਿਲਕੁਲ ਜੀ ਬਿਲਕੁਲ, ਜਗ੍ਹਾ ਮਿਲਦੀ ਨਹੀਂ ਇੱਥੇ ਤੇ ਜਗ੍ਹਾ ਹੀ ਸਾਰੀ ਸਰਕਾਰੀ ਹੈ ਇੱਥੇ।
ਫਿਰ ਚਲੋ ਇਹ ਕੀ ਹੈ ਕਿ ਤੁਹਾਡੀ ਮਿਹਨਤ ਦਾ ਹੀ ਮੁੱਲ ਹੈ ਜੀ।
ਬਸ ਬਸ ਬਸ, ਹਾਂਜੀ,
ਦੇਖੋ ਬੰਦੇ ਨੂੰ ਪੰਜਾਹ ਲੱਖ ਦਾ ਮਕਾਨ ਬਣਾਉਣ ਨੂੰ ਸਾਰੀ ਉਮਰ ਲੱਗ ਜਾਂਦੀ, ਪੀੜ੍ਹੀਆਂ ਲੱਗ ਜਾਂਦੀਆਂ।
ਸਾਰੀ ਉਮਰ ਲੱਗ ਜਾਂਦੀ ਹੈ ਜੀ।
ਤੁਸੀਂ ਮਿਹਨਤ ਕੀਤੀ ਤੇ ਰੱਬ ਨੇ ਤੁਹਾਡੀ ਮਿਹਨਤ ਨੂੰ ਦੇਖਦੇ ਹੋਏ ਤੁਹਾਨੂੰ ਦੇਖੋ ਹਨਾ, ਉਹ ਕਈ ਤਰੀਕੇ ਹੁੰਦੇ ਨੇ ਪਰਮਾਤਮਾ ਦੇ, ਤੁਹਾਨੂੰ ਇੱਧਰੋਂ ਨਹੀਂ ਤਾਂ ਉੱਧਰ ਨੂੰ ਫਾਇਦਾ ਕਰਾ ਦੇਣਾ ਹਨਾ ਜੀ,
ਤੇ ਬਿਲਕੁਲ ਬਿਲਕੁਲ, ਮਿਹਨਤ ਦਾ ਮੁੱਲ ਪੈ ਗਿਆ ਜੀ ਸਾਡਾ। ਹਾਂ ਹਾਂ, ਹਾਂਜੀ ਹਾਂਜੀ, ਜਿ ਜਿਸ ਹਿਸਾਬ ਨਾਲ ਅਸੀਂ ਮਿਹਨਤ ਕਰਦੇ ਹਾਂ ਉਸ ਹਿਸਾਬ ਨਾਲ ਮੁੱਲ ਪੈਂਦਾ।
ਮੁੱਲ ਪੈਂਦਾ। ਬਿਲਕੁਲ ਬਿਲਕੁਲ ਬਿਲਕੁਲ।
ਬਾਕੀ Chandigarh ਪ੍ਰਸ਼ਾਸਨ ਨੇ ਵੀ ਖਾਸੀ ਮਦਦ ਕੀਤੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ, ਸਰਕਾਰਾਂ ਮਦਦ ਕਰਦੀਆਂ ਨੇ, ਬਸ ਕਈ ਵਾਰ ਹੋ ਜਾਂਦਾ ਹੈ ਨਾ।
ਹਾਂਜੀ, ਕਿਉਂਕਿ ਜਦੋਂ ਸਾਨੂੰ ਇੱਥੇ ਬਿਠਾਇਆ ਇਹ ਲਿਆ ਕੇ, ਉਹਨਾਂ ਨੇ ਟੀਵੀ ਚੈਨਲਾਂ ਤੇ ਵੀ ਐਡ ਕਢਾਈਆਂ ਸੀ ਵੀ ਪ੍ਰਜਾਪਤੀ ਮਾਰਕੀਟ ਜਿਹੜੀ ਆ ਫਲਾਨੀ ਜਗ੍ਹਾ ਚਲੇ ਗਈ ਆ, ਜਿਹਨੂੰ ਵੀ ਜਿਸ ਚੀਜ਼ ਭਾਂਡੇ ਦੀ ਲੋੜ ਹੋਵੇ ਆਪਣੇ ਉੱਥੇ ਜਾ ਕੇ ਲਓ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਉੱਥੋਂ ਲਿਓ। ਠੀਕ ਹੈ ਜੀ।
ਹਾਂ, ਫਿਰ ਉਹਨਾਂ ਨੇ ਨੈਟ ਨੁੱਟ ਤੇ ਵੀ ਪਵਾਤੀਆਂ।
ਨਹੀਂ ਅੱਜ ਕੱਲ੍ਹ ਤਾਂ ਚਲੋ, ਹਾਂ ਬਿਲਕੁਲ ਬਿਲਕੁਲ, ਅੱਜ ਕੱਲ੍ਹ ਤਾਂ ਜਿੱਥੇ ਕਲਾ ਦਾ ਉਹ ਹੁੰਦਾ ਉੱਥੇ ਵੀ ਬੁਲਾਇਆ ਜਾਂਦਾ ਬਕਾਇਦਾ ਕੁਮ੍ਹਾਰਾਂ ਨੂੰ ਵੀ ਦਿਖਾਓ ਬੱਚਿਆਂ ਨੂੰ ਕਿਵੇਂ ਬਣਦੇ ਭਾਂਡੇ, ਹੈ ਨਾ ਜੀ।
ਹਾਂਜੀ, ਬੁਲਾਇਆ ਜਾਂਦਾ ਜੀ। ਤੇ ਹੁਣ ਨੈਟ ਦੇ ਕਰ ਪਾਈ ਉਹਨਾਂ ਨੇ ਖਬਰ ਤੇ ਹੋਰ ਦੇਸ਼ਾਂ ਵਿਦੇਸ਼ਾਂ ਤੱਕ ਵੀ ਪਹੁੰਚ ਗਈ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਸਦਾ ਰਾਮ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ।
ਤੇ ਇਹਨੂੰ ਕਹਿੰਦੇ ਨੇ ਜੀ ਹੌਸਲੇ ਬੁਲੰਦ। ਦੇਖੋ ਹੌਸਲਾ ਰੱਖੋਗੇ ਤੇ ਸਾਰੇ ਕੰਮ ਹੋ ਜਾਂਦੇ ਆ, ਜਿਵੇਂ ਸਦਾ ਰਾਮ ਜੀ ਕਹਿ ਰਹੇ ਨੇ।
ਤੇ ਹੌਸਲੇ ਨਾਲ ਸਾਰੇ ਕੰਮ ਹੋ ਜਾਂਦੇ ਆ ਜੀ।
ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, ਸ਼ੁਕਰੀਆ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਹਾਨੂੰ ਮਿੱਟੀ ਦੇ ਕੋਈ ਵੀ ਬਰਤਨ ਚਾਹੀਦੇ ਹੋਣ ਜਾਂ ਕੋਈ ਵੀ ਸਮਾਨ ਚਾਹੀਦਾ ਹੋਵੇ ਤਾਂ ਸਦਾ ਰਾਮ ਜੀ ਦਾ ਨੰਬਰ ਅਸੀਂ ਦੇ ਦਾਂਗੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸ਼ੁਕਰੀਆ ਜੀ, ਧੰਨਵਾਦ। ਮਿਲਦੇ ਹਾਂ ਬਹੁਤ ਜਲਦੀ ਇੱਕ ਜਾਣਕਾਰੀ ਨਾਲ ਭਰਪੂਰ ਇੱਦਾਂ ਦੀ ਹੋਰ ਇੱਕ ਵੀਡੀਓ ਨਾਲ। ਧੰਨਵਾਦ ਜੀ, ਸ਼ੁਕਰੀਆ।
ਰ ਨਾ ਰ ਨਾ ਰ।